ਮਨ ਦੇ ਵਿੱਚ ਇਹ ਖਿਆਲ ਕਿਵੇਂ ਆਇਆ ਵੀ ਕੰਨ ਦੇ ਨਾਲ ਗੱਡੀਆਂ ਖਿੱਚੀਆਂ ਜਾਣ?
ਜ਼ਿਆਦਾਤਰ ਲੋਕੀ ਮੋਬਾਈਲ ਚਲਾਉਂਦੇ ਰਹਿੰਦੇ ਆ, ਇੱਧਰ ਉੱਧਰ ਦੀ ਵੀਡੀਓ ਦੇਖਦੇ ਰਹਿੰਦੇ ਆ। ਮੈਨੂੰ ਸਿਰਫ ਟੈਲੈਂਟ ਵਾਲੀ ਵੀਡੀਓ ਹੀ ਵਧੀਆ ਲੱਗਦੀ ਆ ਤੇ ਮੈਂ ਉਹੀ ਸਰਚ ਕਰਦਾ ਹੁੰਦਾ ਵਾਂ। ਤੇ ਮੈਂ ਇੱਕ ਦਿਨ ਸਰਚ ਕਰਦਾ ਪਿਆ ਸੀਗਾ, ਰਣਜੀਤ ਕੁਮਾਰ ਆ, ਹੁਸ਼ਿਆਰਪੁਰ ਦਾ ਬੇਸਿਕਲੀ ਉਹ ਰਹਿਣ ਵਾਲਾ, ਇੰਗਲੈਂਡ ਦੇ ਵਿੱਚ PR ਹੋ ਚੁੱਕਿਆ ਜੀ। ਉਹਦੇ 69 ਵਰਲਡ ਰਿਕਾਰਡ ਨੇ। ਡਬਲ ਡੈਕਰ ਬੱਸ ਖਿੱਚੀ ਆ ਉਹਨੇ ਇੰਗਲੈਂਡ ਦੇ ਵਿੱਚ ਤੇ ਉਹਨੇ ਗਿਨੀਸ ਵਰਲਡ ਰਿਕਾਰਡ ਬਣਾਇਆ ਜੀ। ਤੇ ਜਦੋਂ ਮੈਂ ਉਹਨੂੰ ਦੇਖਿਆ, ਮੈਂ ਕਿਹਾ ਵੀ ਜਦ ਇਹ ਖਿੱਚ ਸਕਦਾ ਤਾਂ ਮੈਂ ਵੀ ਖਿੱਚ ਸਕਦਾ। ਬੇਸਿਕਲੀ ਪਹਿਲਾਂ ਸਿੰਗਲ ਸਿੰਗਲ ਕਾਰਾਂ ਤਾਂ ਮੈਂ ਵਾਧੂ ਖਿੱਚੀਆਂ ਨੇ ਤੇ ਮੈਂ ਸੋਚਿਆ ਸੀ ਡਬਲ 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 ਕਾਰਾਂ ਖਿੱਚੂੰਗਾ ਦੋ ਜੋੜ ਕੇ ਤੇ ਵੱਧ ਤੋਂ ਵੱਧ ਖਿੱਚ ਕੇ ਲੈ ਕੇ ਜਾਊਂਗਾ। ਸੋ ਮੈਂ ਉਹ ਦੇਖ ਕੇ ਅੱਜ ਜਿਹੜਾ ਕੀਤਾ ਹੈ ਦੋ ਕਾਰਾਂ ਨਾਲ, ਉਹਨੂੰ ਦੇਖ ਕੇ ਮੈਂ ਇਹ ਚੀਜ਼ ਕੀਤੀ ਹੈ ਜੀ।
ਤੇ ਸਿੰਗਲ ਕਾਰ ਪਿਛਲੀ ਵਾਰ ਤੁਸੀਂ ਕਦੋਂ ਖਿੱਚੀ, ਕਿੰਨਾ ਟਾਈਮ ਹੋ ਗਿਆ?
ਮੈਂ ਇੱਕ ਛੋਟਾ ਹਾਥੀ ਖਿੱਚਿਆ ਜੀ, i20 ਕਾਰ ਖਿੱਚੀ ਹੈ ਜੀ ਤੇ ਹੋਰ ਹੋਰ ਦੋ ਤਿੰਨ ਕਾਰਾਂ ਖਿੱਚੀਆਂ ਸੀਗੀਆਂ। ਉਹ ਖਿੱਚੀ ਨੂੰ ਮੈਨੂੰ 2-3 ਸਾਲ ਹੋ ਗਿਆ ਜੀ। ਇਹ ਮੈਂ 2-3 ਸਾਲਾਂ ਬਾਅਦ ਟਰਾਈ ਕਰ ਰਿਹਾ ਸੀਗਾ। ਮੈਂ ਸੋਚਿਆ ਵੀ ਕੰਨ ਨਾਲ ਤਾਂ ਚਲੋ ਮੇਰਾ ਗਿਨੀਸ ਵਰਲਡ ਰਿਕਾਰਡ ਹੈਗਾ ਹੀ ਆ ਜੀ, ਕਿਉਂ ਨਾ ਮੈਂ ਵੀ ਕੋਈ ਕੰਨ ਦੇ ਨਾਲ ਕੋਈ ਚੀਜ਼ ਖਿੱਚ ਕੇ ਮੈਂ ਗਿਨੀਸ ਵਰਲਡ ਰਿਕਾਰਡ ਬਣਾਵਾਂ ਜੀ। ਤਾਂ ਕਰਕੇ ਅੱਜ ਮੈਂ ਦੋਨੇ ਜਿਹੜੀ ਕਾਰਾਂ ਖਿੱਚੀਆਂ ਨੇ ਟੋਚਨ ਪਾ ਕੇ ਜੀ।
ਦੋਸਤੋ, ਅਸੀਂ ਤੁਹਾਨੂੰ ਵੱਖ-ਵੱਖ ਟੈਲੈਂਟ ਦੀਆਂ ਵੀਡੀਓ ਦਿਖਾਉਂਦੇ ਰਹਿੰਦੇ ਆ ਜੋ ਕਈ ਗਿਨੀਜ਼ ਬੁੱਕ ਵਰਲਡ ਰਿਕਾਰਡ ਦੇ ਵਿੱਚ ਵੀ ਸ਼ਾਮਲ ਹੋ ਚੁੱਕੇ ਨੇ। ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਇੱਕ ਫਾਇਰ ਬ੍ਰਿਗੇਡ ਟਰੱਕ ਦਾ ਰਿਕਾਰਡ ਦਿਖਾਇਆ ਸੀਗਾ, ਵੀਡੀਓ ਦਿਖਾਈ ਸੀਗੀ ਸਟੋਰੀ ਬਣਾ ਕੇ। ਤੇ ਅੱਜ ਇੱਕ ਨੌਜਵਾਨ ਨੇ ਜਿਹੜੀਆਂ ਦੋ ਗੱਡੀਆਂ ਆਪਣੇ ਕੰਨ ਦੇ ਨਾਲ ਖਿੱਚੀਆਂ ਨੇ। ਗੱਲਬਾਤ ਕਰਦੇ ਹਾਂ, ਨਾਮ ਹੈ ਅਮਰੀਕ ਸਿੰਘ ਮਿੱਕਾ। ਮਿੱਕਾ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ the city headline ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੈਨੂੰ ਕਵਰ ਕਰਨ ਲਈ ਜੀ।
ਸਭ ਤੋਂ ਪਹਿਲਾਂ ਮੈਂ ਪੁੱਛੂੰਗਾ ਵੀ ਮਨ ਦੇ ਵਿੱਚ ਇਹ ਖਿਆਲ ਕਿਵੇਂ ਆਇਆ ਵੀ ਕੰਨ ਦੇ ਨਾਲ ਗੱਡੀਆਂ ਖਿੱਚੀਆਂ ਜਾਣ?
ਇਹ ਮੈਂ ਮਤਲਬ ਜ਼ਿਆਦਾਤਰ ਲੋਕੀ ਮੋਬਾਈਲ ਚਲਾਉਂਦੇ ਰਹਿੰਦੇ ਆ, ਇੱਧਰ ਉੱਧਰ ਦੀ ਵੀਡੀਓ ਦੇਖਦੇ ਰਹਿੰਦੇ ਆ। ਮੈਨੂੰ ਸਿਰਫ ਟੈਲੈਂਟ ਵਾਲੀ ਵੀਡੀਓ ਹੀ ਵਧੀਆ ਲੱਗਦੀ ਆ ਤੇ ਮੈਂ ਉਹੀ ਸਰਚ ਕਰਦਾ ਹੁੰਦਾ ਵਾਂ। ਤੇ ਮੈਂ ਇੱਕ ਦਿਨ ਸਰਚ ਕਰਦਾ ਪਿਆ ਸੀਗਾ, ਰਣਜੀਤ ਕੁਮਾਰ ਆ, ਹੁਸ਼ਿਆਰਪੁਰ ਦਾ ਬੇਸਿਕਲੀ ਉਹ ਰਹਿਣ ਵਾਲਾ, ਇੰਗਲੈਂਡ ਦੇ ਵਿੱਚ PR ਹੋ ਚੁੱਕਿਆ ਜੀ। ਉਹਦੇ 69 ਵਰਲਡ ਰਿਕਾਰਡ ਨੇ ਜੀ। ਉਹਨੇ ਮਤਲਬ ਡਬਲ ਡੈਕਰ ਬੱਸ ਖਿੱਚੀ ਆ ਉਹਨੇ ਇੰਗਲੈਂਡ ਦੇ ਵਿੱਚ ਤੇ ਉਹਨੇ ਗਿਨੀਸ ਵਰਲਡ ਰਿਕਾਰਡ ਬਣਾਇਆ ਜੀ। ਤੇ ਜਦੋਂ ਮੈਂ ਉਹਨੂੰ ਦੇਖਿਆ, ਮੈਂ ਕਿਹਾ ਵੀ ਜਦ ਇਹ ਖਿੱਚ ਸਕਦਾ ਤਾਂ ਮੈਂ ਵੀ ਖਿੱਚ ਸਕਦਾ। ਬੇਸਿਕਲੀ ਪਹਿਲਾਂ ਸਿੰਗਲ ਸਿੰਗਲ ਕਾਰਾਂ ਤਾਂ ਮੈਂ ਵਾਧੂ ਖਿੱਚੀਆਂ ਨੇ ਤੇ ਮੈਂ ਸੋਚਿਆ ਸੀ ਡਬਲ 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 ਕਾਰਾਂ ਖਿੱਚੂੰਗਾ ਦੋ ਜੋੜ ਕੇ ਤੇ ਵੱਧ ਤੋਂ ਵੱਧ ਖਿੱਚ ਕੇ ਲੈ ਕੇ ਜਾਊਂਗਾ। ਸੋ ਮੈਂ ਉਹ ਦੇਖ ਕੇ ਅੱਜ ਜਿਹੜਾ ਕੀਤਾ ਹੈ ਦੋ ਕਾਰਾਂ ਨਾਲ, ਉਹਨੂੰ ਦੇਖ ਕੇ ਮੈਂ ਇਹ ਚੀਜ਼ ਕੀਤੀ ਹੈ ਜੀ।
ਸਿੰਗਲ ਕਾਰ ਦੀ ਤੁਸੀਂ ਗੱਲ ਕੀਤੀ ਹੈ, ਸਿੰਗਲ ਕਾਰ ਪਿਛਲੀ ਵਾਰ ਤੁਸੀਂ ਕਦੋਂ ਖਿੱਚੀ, ਕਿੰਨਾ ਟਾਈਮ ਹੋ ਗਿਆ?
ਮੈਂ ਇੱਕ ਛੋਟਾ ਹਾਥੀ ਖਿੱਚਿਆ ਜੀ, i20 ਕਾਰ ਖਿੱਚੀ ਹੈ ਜੀ ਤੇ ਹੋਰ ਹੋਰ ਦੋ ਤਿੰਨ ਕਾਰਾਂ ਖਿੱਚੀਆਂ ਸੀਗੀਆਂ। ਉਹ ਖਿੱਚੀ ਨੂੰ ਮੈਨੂੰ 2-3 ਸਾਲ ਹੋ ਗਿਆ ਜੀ। ਇਹ ਮੈਂ 2-3 ਸਾਲਾਂ ਬਾਅਦ ਟਰਾਈ ਕਰ ਰਿਹਾ ਸੀਗਾ। ਮੈਂ ਸੋਚਿਆ ਵੀ ਕੰਨ ਨਾਲ ਤਾਂ ਚਲੋ ਮੇਰਾ ਗਿਨੀਸ ਵਰਲਡ ਰਿਕਾਰਡ ਹੈਗਾ ਹੀ ਆ ਜੀ, ਕਿਉਂ ਨਾ ਮੈਂ ਵੀ ਕੋਈ ਕੰਨ ਦੇ ਨਾਲ ਕੋਈ ਚੀਜ਼ ਖਿੱਚ ਕੇ ਮੈਂ ਗਿਨੀਸ ਵਰਲਡ ਰਿਕਾਰਡ ਬਣਾਵਾਂ ਜੀ। ਤੇ ਤਾਂ ਕਰਕੇ ਅੱਜ ਮੈਂ ਦੋਨੇ ਜਿਹੜੀ ਕਾਰਾਂ ਖਿੱਚੀਆਂ ਨੇ ਟੋਚਨ ਪਾ ਕੇ ਜੀ।
ਕਿਤੇ ਨਾ ਕਿਤੇ ਕੰਨ ਨੂੰ ਤਕਲੀਫ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਘਰੇ ਜਾਂਦੇ ਹੋ, ਰੈਸਟ ਕਰਦੇ ਹੋ, ਹੁਣ ਤਾਂ ਚਲੋ ਸਰੀਰ ਗਰਮ ਹੈ, ਉਸ ਤੋਂ ਕੋਈ ਤਕਲੀਫ ਨਹੀਂ ਹੁੰਦੀ ਹੈਗੀ?
ਹਾਂ, ਮਤਲਬ ਜਦੋਂ ਮੈਂ ਘਰੇ ਜਾਂਦਾ ਉਦੋਂ ਮੇਰੇ ਕੰਨ 'ਚ ਦਰਦ ਹੁੰਦਾ, ਹਫਤਾ ਤਾਂ ਮੇਰਾ ਕੰਨ ਦੁਖਦਾ ਹੀ ਰਹਿੰਦਾ ਵਾ ਤੇ ਇੱਕ ਹਫਤੇ ਬਾਅਦ ਆਪ ਹੀ ਠੀਕ ਹੋ ਜਾਂਦਾ। ਲੇਕਿਨ ਉਹਦੇ ਵਿੱਚ ਮੈਂ ਡਾਈਟ ਵਧੀਆ ਰੱਖੀ ਹੋਈ ਆ। ਅਗਰ ਮੈਂ ਡਾਈਟ ਨਹੀਂ ਖਾਊਂਗਾ ਤਾਂ ਫਿਰ ਮੈਨੂੰ ਕਿਸੇ ਦੇ ਬੋਡੀ ਦੇ ਕਿਸੇ ਵੀ ਪਾਰਟ 'ਚ ਕੁਛ ਨਾ ਕੁਛ ਹੋ ਸਕਦਾ ਵਾ। ਤਾਂ ਸੋ ਡਾਈਟ ਦੇ ਕਰਕੇ ਹੀ ਮੈਂ ਖਿੱਚੀ ਹੈ ਨਾ। ਇਹ ਇੱਕ ਤਰ੍ਹਾਂ ਦਾ ਇਹ ਮੈਨੂੰ ਬਾਬਾ ਜੀ ਨੇ ਗੋਡ ਗਿਫਟ ਦਿੱਤਾ ਹੋਇਆ ਵਾ। ਉਸ ਪਰਮਾਤਮਾ ਨੂੰ ਯਾਦ ਕਰਕੇ ਬਸ ਖਿੱਚ ਦਿੰਦਾ ਵਾ ਤੇ ਬਾਕੀ ਉਹ ਬਾਬੇ ਦੀ ਪੂਰੀ ਫੁੱਲ ਕਿਰਪਾ ਜੀ ਆਪਣੇ ਤੇ।
ਜਦੋਂ ਕੰਨ ਨਾਲ ਜ਼ੋਰ ਖਿੱਚਿਆ ਜਾਂਦਾ, ਜ਼ੋਰ ਲਾਇਆ ਜਾਂਦਾ, ਅਕਸਰ ਕਿਸੇ ਚੀਜ਼ ਨੂੰ ਚਾਹੇ ਕੋਈ ਵੀ ਅੰਗ ਨਾਲ ਆਪਾਂ ਖਿੱਚਦੇ ਹਾਂ ਤਾਂ ਉਹਦੀ ਜਿਹੜੀ ਮਾਸਪੇਸ਼ੀਆਂ ਨੇ, ਨਾੜਾਂ ਨੇ, ਉਹ ਖਿੱਚ ਪੈਂਦੀਆਂ ਨੇ, ਕਿਉਂਕਿ ਇਹ ਕੰਨ ਸਿਰਫ ਦਿਮਾਗ ਦੇ ਨਾਲ ਕਨੈਕਟ ਹੈ। ਇਹ ਕਿਤੇ ਨਾ ਕਿਤੇ ਸਿਰ ਦੇ ਉੱਤੇ ਵਜ਼ਨ ਨਹੀਂ ਪੈਂਦਾ ਹੈਗਾ ਔਰ ਜਦੋਂ ਚੱਕਦੇ ਹੋ, ਖਿੱਚਦੇ ਹੋ?
ਹਾਂ, ਮੇਰਾ ਮਤਲਬ ਇੱਕ ਹਫਤਾ ਦਾ ਸਿਰ ਮੇਰਾ ਦੁਖੀ ਜਾਂਦਾ ਹੁੰਦਾ ਥੋੜ੍ਹਾ, ਜਿਵੇਂ ਕਹਿ ਲਓ ਵੀ ਉੱਪਰੋਂ ਵੀ ਦੁਖਦਾ, ਪਿੱਛੋਂ ਵੀ ਦੁਖਦਾ। ਤੇ ਸੋ ਉਹਦੇ ਵਿੱਚ ਮੈਂ ਖੁਰਾਕ ਇੰਨੀ ਕੁ ਵਧੀਆ ਰੱਖੀ ਆ, ਮਾਲਿਸ਼ ਵੀ ਬਹੁਤ ਵਧੀਆ ਕਰਾਉਂਦਾ ਵਾਂ ਤੇ ਮਾਲਿਸ਼ ਮੁਲਿਸ਼ ਕਰਾ ਕੇ ਪੂਰੇ ਗਰਦਨ ਦੀ ਵੀ ਕਰਾਉਂਦਾ ਵਾਂ, ਆਪਣੇ ਹਿੱਪ ਦੀ ਵੀ, ਸਿਰ ਦੀ ਵੀ ਕਰਾਉਂਦਾ ਵਾਂ। ਤੇ ਇੱਕ ਹਫਤਾ ਤਾਂ ਕੰਨ ਦੁਖਦਾ ਵਾ, ਉਸ ਤੋਂ ਬਾਅਦ ਨੋਰਮਲ ਹੋ ਜਾਂਦਾ ਜੀ ਮੇਰਾ।
ਜਿਹੜੀਆਂ ਅੱਜ ਗੱਡੀਆਂ ਖਿੱਚੀਆਂ ਗਈਆਂ ਨੇ, ਤੁਸੀਂ ਦੋ ਗੱਡੀਆਂ ਖਿੱਚੀਆਂ ਨੇ, ਉਹ ਕਿੰਨੇ ਮੀਟਰ ਦੇ ਹੈਗੀ ਆ ਤੇ ਕਿੰਨਾ weight ਸੀਗਾ ਕਾਰਾਂ ਦਾ?
ਇਹ ਮਤਲਬ 30 ਤੋਂ 35 ਮੀਟਰ ਖਿੱਚੀ ਹੈ ਜੀ ਮੈਂ ਤੇ ਇਹਦਾ ਘੱਟੋ ਘੱਟ ਸਮਥਿੰਗ ਹੁਣ ਤੁਸੀਂ ਦੇਖ ਲਓ, ਇੱਕ ਹੋਂਡਾ ਸਿਟੀ ਸੀਗੀ, ਇੱਕ ਸਵਿਫਟ ਕਾਰ ਸੀਗੀ ਜੀ, ਤੇ ਦੋਨਾਂ ਦਾ ਦੇਖ ਲਓ ਕਿੰਨਾ ਕੁ ਹੋ ਸਕਦਾ ਵਾ। ਤੇ ਮੈਂ ਤਾਂ ਚਲੋ ਹਜੇ ਦੇਖਿਆ ਨਹੀਂ ਹੈਗਾ, ਤੇ ਬਾਕੀ ਜਿਹੜੇ ਦੇਖਦੇ ਆ ਉਹਨਾਂ ਨੂੰ ਪਤਾ ਵੀ ਹੋਂਡਾ ਸਿਟੀ ਆ ਤੇ ਇੱਕ ਸਵਿਫਟ ਕਾਰ ਆ, ਵੀ ਕਿੰਨਾ ਕੁ ਇਹਦਾ ਵਜ਼ਨ ਹੋ ਸਕਦਾ ਵਾ।
ਤੁਸੀਂ ਕਿਹਾ ਵੀ ਮੈਂ ਟੈਲੈਂਟ ਵੀਡੀਓਜ਼ ਦੇਖ ਕੇ ਮੈਂ ਇਹ ਜਿਹੜਾ ਵਾ ਹੁਨਰ ਅਜ਼ਮਾਇਆ ਵਾ, ਤੁਹਾਨੂੰ ਦੇਖ ਕੇ ਕੋਈ ਹੋਰ ਅਜ਼ਮਾਉਣਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੋ ਤੁਹਾਡੀ ਰੀਸ ਕਰਨਗੇ ਜਾਂ ਤੁਹਾਡੇ ਮੁਕਾਬਲੇ ਕਹਿ ਸਕਦੇ ਹਾਂ, ਤੁਹਾਡੇ ਬਰਾਬਰ ਕਹਿ ਸਕਦੇ ਹਾਂ, ਹੈ ਨਾ, ਤੁਹਾਨੂੰ ਦੇਖ ਕੇ ਜਿਹੜੇ ਕਰਨਗੇ?
ਦੇਖੋ ਜੀ, ਅਗਰ ਜੇ ਕਿਸੇ ਨੇ ਵੀ ਕਰਨਾ ਆਪਣੇ ਰਿਸਕ ਤੇ ਕਰੇ। ਦੇਖੋ ਜੀ, ਮੇਰੀ ਡਾਈਟ ਇੰਨੀ ਕੁ ਵਧੀਆ ਵਾ, ਮੈਨੂੰ ਘੱਟੋ ਘੱਟ 8 ਸਾਲ ਹੋ ਗਏ ਜੀ ਇਸ ਕੰਮ ਦੇ ਵਿੱਚ ਤੇ 8 ਸਾਲਾਂ ਬਾਅਦ ਕਿਤੇ ਜਾ ਕੇ ਪ੍ਰਮਾਤਮਾ ਨੇ ਹੁਣ ਮੈਨੂੰ ਬਖਸ਼ੀ, ਇੱਕ ਹੁਨਰ ਬਖਸ਼ਿਆ ਤੇ 8 ਸਾਲਾਂ ਦੀ ਮਿਹਨਤ ਬਾਅਦ ਮੈਂ ਇਹ ਖਿੱਚ ਸਕਿਆ ਵਾਂ। ਤੇ ਸੋ ਅਗਰ ਜੇ ਕੋਈ ਕਰਦਾ ਵਾ ਤਾਂ ਆਪਣੇ ਰਿਸਕ ਤੇ ਕਰੇ, ਮੈਨੂੰ ਦੇਖ ਕੇ ਨਾ ਕਰੇ ਜੀ।
ਲਾਈਫ ਦੇ ਵਿੱਚ ਗੋਲ ਕੀ ਹੈ, ਏਮਸ ਕੀ ਹੈ ਤੁਹਾਡਾ ਜ਼ਿੰਦਗੀ ਦਾ?
ਮੇਰਾ ਏਮਸ ਹੈਗਾ ਜੀ, ਮੈਂ ਇੰਡੀਆ ਦਾ ਨਾਮ ਪੂਰੇ ਵਰਲਡ ਦੇ ਵਿੱਚ ਚਮਕਾਉਣਾ ਵਾ। ਜਿਹੜਾ 84 580 ਚੱਕਿਆ ਮੇਰਾ, ਇਹ ਮੇਰਾ 14 ਸੈਕਿੰਡ ਹੋਲਡ ਹੋਇਆ, ਉਹਦੇ ਕਰਕੇ ਹੀ ਮੈਨੂੰ ਗਿਨੀਸ ਵਾਲਿਆਂ ਨੇ ਸਟਰੋਂਗ ਮੈਨ ਤੇ ਵਰਲਡ ਚੈਂਪੀਅਨ ਦਾ ਖਿਤਾਬ ਦਿੱਤਾ ਜੀ ਮੈਨੂੰ। ਤੇ ਮੈਂ ਮਤਲਬ ਬਹੁਤ ਬਹੁਤ ਖੁਸ਼ ਹੋਇਆ ਮੈਂ ਵੀ ਜਦੋਂ ਉਹਨਾਂ ਨੇ ਮੈਨੂੰ ਆਹ ਨਾਮ ਦਿੱਤਾ। ਤੇ ਮੇਰੀ ਜਿਵੇਂ ਕਹ ਲਓ ਵੀ ਮੇਰੀ ਇੱਛਾ ਵਾ ਵੀ ਮੈਂ ਅੱਗੇ ਜਾ ਕੇ ਇੰਡੀਆ ਦਾ ਇਹੋ ਜਿਹਾ ਕਾਰਨਾਮਾ ਕਰਾਂ ਵੀ ਜਿਹੜਾ ਆਉਣ ਵਾਲੇ ਸਮੇਂ ਤੇ ਕੋਈ ਵੀ ਨਾ ਕਰ ਸਕੇ।
ਅੱਛਾ, ਪਰਿਵਾਰ ਵੱਲੋਂ ਪੂਰੀ ਸਪੋਰਟ ਮਿਲਦੀ ਪਈ ਹੈ? ਕਿਉਂਕਿ ਕੰਨ ਨਾਲ ਖਿੱਚਣਾ ਬੜਾ ਹੀ ਦਰਦਨਾਕ ਹੁੰਦਾ। ਪਰਿਵਾਰ ਕਿਤੇ ਇਹ ਤਾਂ ਨਹੀਂ ਕਹਿੰਦਾ ਵੀ ਨਾ ਕਰ, ਕੀ ਪੰਗੇ 'ਚ ਫਸਿਆ ਹੋਇਆ, ਕਾਹਨੂੰ ਲੈਣਾ ਪੰਗੇ, ਵੀ ਐਵੇਂ ਸੱਟ ਫੇਟ ਖਾ ਲੇਗਾ? ਪਰਿਵਾਰ ਪੂਰਾ ਦੇ ਰਿਹਾ, ਸਾਥ ਦੇ ਰਿਹਾ?
ਸਟਾਰਟਿੰਗ 'ਚ ਚਲੋ ਮੰਮਾ ਨੇ ਕਿਹਾ ਸੀ, ਘਰ ਦੇ ਸਾਰੇ ਕਹਿੰਦੇ ਸੀ, ਕਹਿੰਦੇ ਵੀ ਡੇਂਜਰ ਆ, ਵੀ ਰਹਿਣ ਦੇ, ਕਰੀਂ ਨਾ ਇਹ, ਵੀ ਇਹਦੇ 'ਚ ਕੁਝ ਵੀ ਹੋ ਸਕਦਾ ਵਾ। ਤੇ ਮੈਂ ਫਿਰ ਘਰਦਿਆਂ ਨੂੰ ਕਿਹਾ, ਮੈਂ ਕਿਹਾ ਵੀ ਦੁਨੀਆ ਹਮੇਸ਼ਾ ਜਿਹੜਾ ਕੋਈ ਅਲੱਗ ਕਰਦਾ ਵਾ ਉਹਨੂੰ ਹੀ ਪਛਾਣਦੀ ਆ। ਵੀ ਜੇ ਮੈਂ ਕਿਹਾ ਅਲੱਗ ਕਰਾਂਗੇ, ਮੈਂ ਕਿਹਾ ਤਾਂ ਹੀ ਕੁਝ ਕਰਾਂਗੇ। ਮੈਂ ਕਿਹਾ ਰਿਸਕ ਤਾਂ ਲੈਣਾ ਹੀ ਪੈਣਾ, ਅਗਰ ਜ਼ਿੰਦਗੀ 'ਚ ਕਾਮਯਾਬ ਹੋਣਾ ਤਾਂ ਰਿਸਕ ਲੈਣਾ ਪੈਣਾ। ਘਰਦੇ ਇਹੀ ਕਹਿੰਦੇ ਸੀ ਵੀ ਜੇ ਕਰੀਂ ਤਾਂ ਸੇਫਟੀ ਲਈ ਕਰੀਂ, ਵੀ ਕੱਲ੍ਹ ਨੂੰ ਤੈਨੂੰ ਕੋਈ ਪ੍ਰੋਬਲਮ ਨਾ ਆਏ। ਮੈਂ ਕਿਹਾ ਕੋਈ ਤੁਸੀਂ ਬੇਫਿਕਰ ਹੋ ਜਾਓ, ਮੈਂ ਕਿਹਾ ਡਾਈਟ ਵਧੀਆ ਰੱਖੂੰਗਾ ਤੇ ਐਕਸਰਸਾਈਜ਼ ਵੀ ਕਰੂੰਗਾ, ਸਰੀਰ ਨੂੰ ਫਿੱਟ ਰੱਖੂੰਗਾ। ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਕਰੀ ਚੱਲ। ਮਤਲਬ ਜਦੋਂ ਗਿਨੀਜ਼ ਆ ਗਿਆ, ਫਿਰ ਉਦੋਂ ਘਰ ਦੇ ਦੀ ਸਪੋਰਟ ਬਹੁਤ ਜ਼ਿਆਦਾ ਵੱਧ ਗਈ, ਮੇਰੇ ਹੌਸਲਾ ਵੱਧ ਗਿਆ ਜੀ ਮੈਨੂੰ ਬਹੁਤ ਜ਼ਿਆਦਾ। ਫਿਰ ਘਰ ਦੇ ਬਹੁਤ ਜ਼ਿਆਦਾ ਸਪੋਰਟ ਕਰਦੇ ਜੀ ਹੁਣ ਮੈਨੂੰ।
ਅੱਛਾ, ਗਿਨੀਜ਼ 'ਚ ਕੀ ਕੀ ਆਇਆ?
ਗਿਨੀਜ਼ ਦੇ ਵਿੱਚ ਮੇਰਾ ਆਇਆ ਵਾ 84,580। ਉਹਨਾਂ ਨੇ 85 ਮੈਨੂੰ ਮੇਲ ਕੀਤਾ ਹੋਇਆ ਵਾ, ਗੂਗਲ ਦੇ ਵਿੱਚ ਵੀ ਆ। ਉਹ ਕਹਿੰਦੇ ਤੁਸੀਂ 85 ਕਹਿ ਸਕਦੇ ਆ। ਤੇਰਾ ਰਿਕਾਰਡ ਸੀਗਾ ਉਹ 82,600 ਦਾ ਸੀਗਾ ਤੇ ਉਹਦੇ ਕੋਲ 7 ਸੈਕਿੰਡ ਹੋਲਡ ਹੋਇਆ ਸੀਗਾ। ਤੇ ਉਸ ਤੋਂ ਪਹਿਲਾਂ ਬਣਾਇਆ ਲਾਹੌਰ ਦੇ ਜੱਫਰ ਗਿੱਲ ਨੇ ਬਣਾਇਆ ਵਾ, ਉਹਨੇ 72 ਕਿਲੋ ਚੱਕਿਆ, ਉਹਦੇ ਕੋਲ ਵੀ ਸਿਰਫ 7 ਸੈਕਿੰਡ ਹੀ ਹੋਲਡ ਹੋਇਆ ਵਾ। ਸੋ ਤੀਜਾ ਬੰਦਾ ਮੈਂ ਵਾਂ ਜਿਹਨੇ 84,580 ਚੱਕਿਆ ਵਾ ਤੇ 14 ਸੈਕਿੰਡ ਹੋਲਡ ਕੀਤਾ ਵਾ, ਜਿਹੜਾ ਕਿ ਵਰਲਡ ਦੇ ਵਿੱਚ ਕੋਈ ਕਰ ਨਹੀਂ ਸਕਿਆ ਜੀ।
ਅੱਛਾ, ਸ਼ੁਰੂ 'ਚ ਹੀ ਕੰਨ ਤੋਂ ਹੀ ਜ਼ੋਰ ਲਾਣਾ ਹੌਲੀ ਹੌਲੀ ਵਧੇ ਹੋ ਜਾਂ ਪਹਿਲਾਂ ਕੁਝ ਹੋਰ ਕੋਈ ਚੀਜ਼ ਦਾ ਜ਼ੋਰ ਲਾ ਖਿੱਚਦੇ ਹੁੰਦੇ ਸੀਗੇ?
ਨਹੀਂ, ਮੈਂ ਕੰਨ ਤੋਂ ਹੀ ਸਟਾਰਟ ਕੀਤਾ ਪਹਿਲਾਂ।
ਪਹਿਲਾਂ ਕਿੰਨਾ weight ਚੱਕਿਆ ਕਰਨਾ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ 20 ਕਿਲੋ ਚੱਕਿਆ ਸੀਗਾ। 20 ਕਿਲੋ ਚੱਕਿਆ ਤੇ ਮੈਨੂੰ ਬਹੁਤ ਹਲਕਾ ਲੱਗਿਆ। ਮੈਂ ਆਪਣੇ ਦੋਸਤ ਨੂੰ ਕਿਹਾ, ਮੈਂ ਕਿਹਾ ਯਾਰ 20 ਕਿਲੋ ਆ, ਵੀ ਅਗਲੇ ਆਪਾਂ ਕੱਲ੍ਹ ਨੂੰ 40 ਕਿਲੋ ਚੱਕਦੇ ਹਾਂ। ਕਹਿੰਦਾ ਯਾਰ ਤੂੰ ਡਬਲ ਕਰੀ ਜਾਂਦਾ। ਮੈਂ ਕਿਹਾ ਮੈਨੂੰ ਪਤਾ ਨਹੀਂ ਲੱਗਦਾ ਵਾ 20 ਕਿਲੋ ਐਂ ਲੱਗਦਾ ਵੀ ਜਿਵੇਂ ਕਾਗਜ਼ ਆ। ਫਿਰ ਅਗਲੇ ਦਿਨ ਹੀ ਮੈਂ 40 ਕਿਲੋ ਚੱਕਤਾ ਸੀ। ਹੌਲੀ ਹੌਲੀ ਮਤਲਬ ਵਧਾਈ ਗਿਆ weight ਮੈਂ। ਮਤਲਬ ਇੱਕ ਸਾਲ ਦੇ ਵਿੱਚ ਮੈਂ ਘੱਟੋ ਘੱਟ 92 ਕਿਲੋ weight ਚੱਕਤਾ ਸੀਗਾ ਇੱਕ ਸਾਲ ਦੇ ਵਿੱਚ ਵਿੱਚ ਪ੍ਰੈਕਟਿਸ ਕਰਕੇ।
ਅੱਜ 200 ਕਿਲੋ ਹੋ ਗਿਆ।
ਅੱਜ ਕੁਇੰਟਲ ਦੇ ਕਰੀਬ ਹੋ ਗਿਆ। 96 ਕਿਲੋ ਪਿੱਛੇ ਜੇ ਮੈਂ ਕਿਲ੍ਹਾ ਰਾਏਪੁਰ ਚੱਕ ਕੇ ਆਇਆ ਜੀ, ਤੇ ਉਹ ਵੀਡੀਓ ਵੀ ਅਪਲੋਡ ਹੋਈ ਹੋਈ ਆ। ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਜੇ ਸਪੋਰਟ ਮਿਲੇ ਸਾਰੇ ਭਰਾਵਾਂ ਦੀ ਤਾਂ ਇੱਕ ਕੁਇੰਟਲ ਵੀ ਚੱਕ ਦੂੰਗਾ ਜੀ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਵੀਡੀਓਜ਼ ਦੇਖ ਕੇ ਤੁਹਾਡੀ ਰੀਸ ਨਾ ਕਰਨ, ਤਾਂ ਜੋ ਕੱਲ੍ਹ ਨੂੰ ਕੋਈ ਅਣਸੁਖਾਵੀ ਘਟਨਾ ਨਾ ਹੋਵੇ?
ਦੇਖੋ ਜੀ, ਮੈਂ ਜੋ ਵੀ ਕਰਦਾ, ਮੇਰੀ 8 ਸਾਲਾਂ ਦੀ ਮਿਹਨਤ ਆ ਜੀ। 8 ਸਾਲਾਂ ਬਾਅਦ ਮੇਰੀ ਪਰਮਾਤਮਾ ਨੇ ਸੁਣੀ ਆ ਤੇ 8 ਸਾਲਾਂ ਬਾਅਦ ਮੈਂ ਜਾ ਕੇ ਕਿਤੇ ਗਿਨੀਜ਼ ਵਰਲਡ ਰਿਕਾਰਡ ਬਣਾਇਆ ਵਾ। ਸੋ ਅਗਰ ਮੈਨੂੰ ਕੋਈ ਦੇਖਦਾ ਹੋਵੇ, ਉਹ ਸੋਚਦਾ ਹੋਵੇ ਵੀ ਮੈਂ ਕੱਲ੍ਹ ਹੀ ਗਿਨੀਜ਼ ਵਰਲਡ ਰਿਕਾਰਡ ਬਣਾ ਦੂੰਗਾ, ਵੀ ਇਹਨੇ 84,580 ਚੱਕਿਆ, ਵੀ ਮੈਂ ਇਹਦਾ 86 ਕਿਲੋ ਚੱਕ ਕੇ ਕੱਲ੍ਹ ਹੀ ਰਿਕਾਰਡ ਬਣਾ ਲੂੰਗਾ। ਸੋ ਅਗਰ ਜੇ ਉਹਨੇ ਕਰਨਾ ਵਾ ਤਾਂ ਆਪਣੇ ਰਿਸਕ ਤੇ ਕਰੇ, ਤਾਂ ਇਹਦੇ ਵਿੱਚ ਰਿਸਕ ਵੀ ਹੈਗਾ ਜੀ ਬਹੁਤ।
ਅਗਲਾ ਏਮਸ ਕੀ ਆ, ਅਗਲਾ ਗੋਲ ਕੀ ਹੈ ਤੁਹਾਡਾ? ਇਹ ਤਾਂ ਤੁਹਾਡੀ ਗੱਡੀਆਂ ਨਾਲ ਹੋ ਗਿਆ।
ਹਾਂਜੀ।
ਇਸ ਤੋਂ ਅਗਲਾ ਗੋਲ ਕੀ ਹੈ?
ਅਗਲਾ ਗੋਲ ਹੈਗਾ ਜੀ, ਮੱਧ ਪ੍ਰਦੇਸ਼ ਦਾ ਮੁੰਡਾ, ਉਹਨੇ 2017 ਦੇ ਵਿੱਚ 55 ਕਿਲੋ weight ਚੱਕਿਆ ਜੀ ਆਪਣੇ ਪਿੱਛੋਂ ਦੀ, ਤੇ ਉਹਨੇ 55 ਕਿਲੋ ਚੱਕਿਆ ਤੇ 20 ਸੈਕਿੰਡ ਉਹਨੇ ਹੋਲਡ ਕੀਤਾ ਵਾ। ਤਾਂ ਮੇਰੀ ਤਮੰਨਾ ਹੈਗੀ ਆ ਵੀ ਘੱਟੋ ਘੱਟ ਮੇਰਾ ਜਿਹੜਾ 56 ਕਿਲੋ ਚੱਕੂੰਗਾ ਤੇ 1 ਸੈਕਿੰਡ ਪੂਰਾ ਹੋਲਡ ਕਰੂੰਗਾ ਜੀ ਮੈਂ, 1 ਮਿੰਟ ਹੋਲਡ ਕਰੂੰਗਾ ਜੀ ਪੂਰਾ।
ਟਰੱਕ ਦਾ ਵੀ ਹੈਗਾ?
ਹਾਂ, ਟਰੱਕ ਦਾ ਵੀ ਹੈਗਾ। ਮੈਂ ਟਰੱਕ 22 ਮੀਟਰ ਖਿੱਚਣਾ ਜੀ ਮੈਂ, ਤੇ 22 ਮੀਟਰ ਖਿੱਚ ਕੇ ਉਹ ਵੀ ਮੈਂ ਗਿਨੀਜ਼ ਵਰਲਡ ਰਿਕਾਰਡ ਬਣਾਉਂਗਾ। ਉਹਦੀ ਵੀ ਤਿਆਰੀ ਚੱਲਦੀ ਪਈ ਆ ਤੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਜਲਦ ਉਹ ਵੀ ਬਣਾਉਂਗਾ ਜੀ ਮੈਂ।
ਹਾਂਜੀ।
ਸੋ ਇਹ ਤਸਵੀਰਾਂ ਨੇ ਅਮਰੀਕ ਸਿੰਘ ਮਿੱਕਾ ਦੀਆਂ, ਜਿਸ ਨੇ ਕੰਨ ਦੇ ਨਾਲ ਜਿਹੜੀਆਂ ਇਹ ਗੱਡੀ ਆ ਖਿੱਚੀਆਂ ਨੇ। ਇੱਕ ਗੱਡੀ ਹੋਰ ਪਿੱਛੇ ਸੀ, ਉਹ ਚਲੀ ਗਈ ਆ। ਆਹ ਗੱਡੀ ਆ ਜਿਹੜੀ ਹੈ ਹੋਂਡਾ ਸਿਟੀ, ਇਹ ਕੰਨ ਨਾਲ ਖਿੱਚੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਰਲਡ ਰਿਕਾਰਡ ਹੋਰ ਬਣਾਏਗਾ। ਟਰੱਕ ਦਾ ਏਮ ਰੱਖਿਆ ਵੀ ਅਗਲੇ ਦਿਨਾਂ ਦੇ ਵਿੱਚ ਜਿਹੜਾ ਟਰੱਕ ਖਿੱਚ ਕੇ ਜਿਹੜਾ ਨਵਾਂ ਰਿਕਾਰਡ ਬਣਾਏਗਾ। ਮੈਂ ਕਹੂੰਗਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਜਾਂ ਜਿਹੜੇ ਨਸ਼ੇ ਕਰਦੇ ਨੇ, ਗੁਲਤਾਨ ਹੁੰਦੇ ਨੇ ਪੰਜਾਬ ਦੇ ਵਿੱਚ, ਉਹਨਾਂ ਲਈ ਇੱਕ ਮਿਸਾਲ ਇਹ ਅਮਰੀਕ ਸਿੰਘ ਮਿੱਕਾ। ਸੋ ਤੁਸੀਂ ਜੁੜੇ ਰਹੋ the city headline ਨਾਲ। ਮੈਂ ਅਮਨੀਤ ਸਿੰਘ, ਕੈਮਰਾਮੈਨ ਵਿਪਨ ਦੇ ਨਾਲ, ludhiana.